ਇਲਾਕੇ ਦੇ ਹਾਲਾਤ ਬੜੇ ਮਾੜੇ ਨੇ, ਆਮ ਆਦਮੀ ਪਾਰਟੀ ਦੇ ਤੁਸੀਂ ਵਲੰਟੀਅਰ ਹੋ, ਬੜੇ ਵੱਡੇ ਵੱਡੇ ਤੁਸੀਂ ਦਾਅਵੇ ਕੀਤੇ ਕਿ ਆਹ ਕੁਝ ਕੀਤਾ ਜਾਏਗਾ, ਆਹ ਲਿੱਤਾ ਜਾਏਗਾ, ਹਜੇ ਤੱਕ ਕੁਝ ਨਜ਼ਰ ਨਹੀਂ ਆਇਆ।
ਕਿਤੇ ਕੋਈ ਗੰਦਗੀ ਦਿਖਾ ਦਿਓ ਜਾਂ ਕਿਤੇ ਕੋਈ ਕੰਮ ਨਹੀਂ ਹੋਇਆ ਉਹ ਦਿਖਾਓ। ਸਾਰੇ ਕੰਮ ਹੋ ਰਹੇ, ਜਿੱਥੇ ਸੜਕਾਂ ਬਣਨ ਦੀ ਲੋੜ ਹੈ ਤੇ ਸੜਕਾਂ ਬਣਦੀਆਂ ਪਈ, ਜਿੱਥੇ ਹੋਰ ਕੰਮ ਹੋਣ ਵਾਲੇ ਲੋੜ ਹੈ ਉਹ ਵੀ ਹੋ ਰਹੇ ਨੇ।
ਰਮਨ ਜੀ, ਤੁਸੀਂ ਆਪ ਹੀ ਇੱਕ ਬੜਾ ਵੱਡਾ ਸਕੈਂਡਲ ਕੱਢਿਆ ਸੀ ਜਿਸ ਵਿੱਚ ਕਿਹਾ ਸੀ ਪੰਜਾਹ ਲੱਖ ਰੁਪਏ ਇੱਕ ਪਾਰਕ ਵਾਸਤੇ ਆਏ ਸੀ, ਰੁਪਈਆ ਨਹੀਂ ਸੀ ਉੱਥੇ ਲੱਗਾ। ਤੁਹਾਨੂੰ ਲੱਗਦਾ, ਤੁਸੀਂ ਤੇ ਆਪ ਹੀ ਕਹਿ ਰਹੇ ਸੀ ਕਿ ਇੱਥੇ ਕੰਮ ਨਹੀਂ ਹੋਇਆ ਤੇ ਹੁਣ ਤੁਸੀਂ ਕਹਿ ਰਹੇ ਸਾਰੇ ਕੰਮ ਹੋਏ ਨੇ। ਤੁਹਾਡੀ ਪਾਰਟੀ ਦੇ ਹੀ ਬੰਦੇ ਸੀ ਨਾ, ਪਾਰਟੀ ਸ਼ਾਮਿਲ ਵੀ ਤੁਸੀਂ ਕੀਤਾ, ਉਦੋਂ ਤੇ ਪਰਿਵਾਰ ਵੱਡਾ ਕਰਨ ਦੀ ਗੱਲ ਕਰਦੇ ਸੀਗੇ ਕਿ ਪਰਿਵਾਰ ਵੱਡਾ ਹੋ ਰਿਹਾ ਵਾ, ਕਦੀ ਇਹਨੂੰ ਲੈ ਆਓ, ਕਦੀ ਉਹਨੂੰ ਲੈ ਆਓ। ਉਦੋਂ ਨਹੀਂ ਪਾਰਟੀ ਨੂੰ ਲੱਗਦਾ ਸੀ, ਪਤਾ ਸੀਗਾ ਕਿ ਇਹ ਬੰਦੇ ਕਰਪਟ ਹੈਗੇ ਨੇ ਤੇ ਇਹਨਾਂ ਨੂੰ ਨਾ ਹੀ ਲਿੱਤਾ ਜਾਵੇ?
ਕਰਪਟ ਬੰਦਾ ਕਿੰਨੀ ਕੁ ਦੇਰ ਸਾਡੀ ਪਾਰਟੀ 'ਚ ਰਹਿ ਸਕਦਾ? ਜਿੰਨੀ ਸਪੀਡ ਨਾਲ ਸਾਡੀ ਪਾਰਟੀ 'ਚ ਆਏ, ਉਨੀ ਸਪੀਡ ਨਾਲ ਪਾਰਟੀ ਛੱਡ ਕੇ ਜਾਣਾ ਪਿਆ ਉਹਨਾਂ ਨੂੰ। ਇਹੀ ਕਿਹਾ ਸੀਗਾ ਕਿ ਕੋਈ ਉਹ ਫਿਲਮ ਦਾ ਨਾਮ ਲਿੱਤਾ ਸੀਗਾ ਬਬਲੀ ਕੁਝ ਇਸ ਤਰ੍ਹਾਂ, ਸ਼ਾਇਦ ਇਹੀ ਨਾ ਹੋਏਗਾ। ਕਹਿੰਦੇ ਜੀ ਇਹ ਦੋਨੇ ਜਣੇ ਐਕਟਿੰਗ ਕਰਦੇ, ਡਰਾਮਾ ਕਰਦੇ, ਤੇ ਅਸੀਂ ਬਿਨਾਂ ਪੈਸੇ ਖਰਚੇ ਅਸੀਂ ਡਰਾਮਾ ਦੇਖਣ ਜਾਈਦਾ, ਜੋ ਕਹਿੰਦੇ ਅਸੀਂ ਸੁਣ ਕੇ ਆ ਜੀਦਾ।
ਸਭ ਤੋਂ ਵੱਡੀ ਗਲਤੀ ਮੇਰੀ ਇਹ, ਮੈਂ ਆਮ ਆਦਮੀ ਪਾਰਟੀ 'ਚ ਗਿਆ, ਗਲਤੀ ਉਹ ਦੂਜੀ ਨਹੀਂ ਕੋਈ ਮੰਨਦੇ ਪਏ। ਖੁਦ ਕਹਿ ਰਹੇ ਨੇ ਕਿ ਗਾਰਬੇਜ ਚੁੱਕਿਆ ਨਹੀਂ ਜਾ ਰਿਹਾ, ਸਾਨੂੰ ਖੁਦ ਸੜਕਾਂ ਤੇ ਉਤਰਨਾ ਪਊਗਾ ਤੇ ਸਭ ਕੁਝ ਸਾਫ਼ ਸੁਥਰਾ ਕਰਾਉਣਾ ਪਊ। ਅਮਨ ਅਰੋੜਾ ਆਏ ਉਦੋਂ ਲਾਈਟਾਂ ਚਾਲੂ ਹੋਈਆਂ। ਤੁਹਾਨੂੰ ਲੱਗਦਾ ਦਰਬਾਰ ਸਾਹਿਬ ਦੀ ਕਿ ਤੁਸੀਂ ਕਹਿੰਦੇ ਸਾਰਾ ਕੰਮ ਹੋਇਆ ਪੰਜਾਬ ਅੰਮ੍ਰਿਤਸਰ ਦੇ ਵਿੱਚ? ਰਮਨ ਜੀ, ਨਜ਼ਰ ਨਹੀਂ ਆਇਆ, ਸਾਨੂੰ ਨਜ਼ਰ ਨਹੀਂ ਆਇਆ, ਤੁਹਾਨੂੰ ਪਤਾ ਨਹੀਂ ਕਿਹੜੀ ਨਜ਼ਰ ਆ।
ਪੁਰਾਣੀਆਂ ਪਾਰਟੀਆਂ ਤੁਸੀਂ ਦੇਖੀਆਂ, ਰਵਾਇਤੀ ਪਾਰਟੀਆਂ ਗੰਦ ਪਾ ਕੇ ਰੱਖਿਆ ਹੋਇਆ, ਚਾਹੇ ਬੀਜੇਪੀ ਆ ਗਈ, ਚਾਹੇ ਕਾਂਗਰਸ ਆ ਗਈ, ਚਾਹੇ ਕੋਈ ਆ ਗਈ ਹੈ, ਇਹਨਾਂ ਨੇ ਗੰਦ ਇੰਨਾ ਕੁ ਪਾ ਦਿੱਤਾ ਹੋਇਆ, ਕੂੜਾ ਸਾਫ਼ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਲੱਗੇਗਾ, ਥੋੜ੍ਹਾ ਟਾਈਮ ਦਿਓ ਸਾਨੂੰ।
ਕਰਕੇ ਤੇ ਤੁਹਾਨੂੰ ਚੁਣਿਆ ਸੀਗਾ ਗੰਦ ਸਾਫ਼ ਕਰਨ ਵਾਸਤੇ ਜੀ, ਤੁਸੀਂ ਤੇ ਝਾੜੂ ਹੱਥ 'ਚ ਫੜਿਆ ਸੀ, ਤੁਸੀਂ ਆਪ ਕਹਿੰਦੇ ਗੰਦ ਖਤਮ ਕਰਾਂਗੇ, ਲੇਕਿਨ ਢਾਈ ਸਾਲ ਲੱਗੇ ਗੰਦ ਨਹੀਂ ਖਤਮ ਹੋ ਪਾ ਰਿਹਾ। ਕਿਉਂ ਨਹੀਂ ਹੋ ਪਾ ਰਿਹਾ?
ਸਰ, ਅਸੀਂ ਗੰਦ ਸਾਫ਼ ਕਰਤਾ, ਬਸ ਹੁਣ ਥੋੜ੍ਹਾ ਜਿਹਾ ਪੋਚਾ ਲਗਾਉਣ ਵਾਲਾ ਹੈਗਾ, ਕਾਰਪੋਰੇਸ਼ਨ ਇਲੈਕਸ਼ਨ ਹੋ ਲੈਣ ਦਿਓ, ਉਹ ਵੀ ਪੋਚਾ ਲਗਾ ਦਾਂਗੇ, ਸਭ ਸਾਫ਼ ਹੋ ਜਾਏਗਾ।
ਦੋ ਸਾਲ ਤੇ ਹੋ ਗਏ ਜੀ, ਅੰਮ੍ਰਿਤਸਰ ਵਹਿ ਨਗਰ ਨਿਗਮ ਤੋਂ ਬਗੈਰ ਤੁਰਿਆ ਫਿਰਦਾ ਵਾ। ਫਿੰਗਰ ਟਿਪਸ ਤੇ ਰੱਖਿਆ ਕੁਝ, ਗ੍ਰੀਨ ਪੈਨ ਫੜ ਲਿਆ ਜਾਂ ਭਗਵੰਤ ਮਾਨ ਸਾਹਿਬ ਨੇ ਦਿੱਤਾ?
ਸਰ, ਮੇਰੇ ਕੰਮ ਕਾਫੀ ਹੋਣ ਵਾਲੇ ਨੇ, ਮੈਂ ਤੁਹਾਨੂੰ ਬੜੀ ਛੇਤੀ ਫਿਰ ਨੈਕਸਟ ਦੱਸਾਂਗਾ ਮੈਂ।
ਪੰਜਾਬ ਵਿੱਚ ਹੋਣ ਵਾਲੀਆਂ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹੁਣ ਪੰਜਾਬ ਦੇ ਵਿੱਚ ਤਿਆਰੀਆਂ ਕੀਤੀਆਂ ਜਾ ਰਹੀਆਂ, ਜਿਸ ਵਿੱਚ ਅੰਮ੍ਰਿਤਸਰ ਦੀ ਨੋਟੀਫਿਕੇਸ਼ਨ ਵੀ ਕੁਝ ਦਿਨਾਂ ਬਾਅਦ ਜਾਰੀ ਕੀਤੀ ਜਾਵੇਗੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਹਾਲਾਤ ਲਗਾਤਾਰ ਹੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਅਤੇ ਸਭ ਤੋਂ ਪੋਸ਼ ਇਲਾਕਾ ਰਾਣੀ ਕਾ ਬਾਗ, ਜਿੱਥੇ ਕਿ ਹਾਲਾਤ ਜਿਹੜੇ ਸੀਗੇ ਲਗਾਤਾਰ ਹੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ। ਜੋ ਐਡਵੋਕੇਟ ਰਮਨ ਨੇ ਮੇਰੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਤੁਹਾਡੇ ਇਲਾਕੇ ਦੇ ਹਾਲਾਤ ਬੜੇ ਮਾੜੇ ਨੇ, ਆਮ ਆਦਮੀ ਪਾਰਟੀ ਦੇ ਤੁਸੀਂ ਵਲੰਟੀਅਰ ਹੋ, ਬੜੇ ਵੱਡੇ ਵੱਡੇ ਤੁਸੀਂ ਦਾਅਵੇ ਕੀਤੇ ਕਿ ਆਹ ਕੁਝ ਕੀਤਾ ਜਾਏਗਾ, ਆਹ ਲਿੱਤਾ ਜਾਏਗਾ, ਹਜੇ ਤੱਕ ਕੁਝ ਨਜ਼ਰ ਨਹੀਂ ਆਇਆ।
ਸਰ, ਇੱਕ ਵਾਰੀ ਆਪਣੇ ਕੈਮਰਾਮੈਨ ਨੂੰ ਕਹੋ ਜਿਹੜਾ ਰਾਊਂਡ ਲਗਾ ਕੇ ਚੈੱਕ ਕਰੇ ਕਿ ਮੈਨੂੰ ਦੱਸੋ ਕਿ ਢਾਈ ਸਾਲ ਦੇ ਵਿੱਚ ਹੋਏ ਸਾਡਾ ਟੈਨਿਓਰ, ਔਰ ਰਾਣੀ ਬਾਗ ਦਾ ਕੋਈ ਪਾਰਕ ਲੈ ਲਓ, ਕੁਛ ਲੈ ਲਓ, ਕਿਤੇ ਕੋਈ ਗੰਦਗੀ ਦਿਖਾ ਦਿਓ ਜਾਂ ਕਿਤੇ ਕੋਈ ਕੰਮ ਨਹੀਂ ਹੋਇਆ ਉਹ ਦਿਖਾਓ। ਸਾਰੇ ਕੰਮ ਹੋ ਰਹੇ, ਜਿੱਥੇ ਸੜਕਾਂ ਬਣਨ ਦੀ ਲੋੜ ਹੈ ਤੇ ਸੜਕਾਂ ਬਣਦੀਆਂ ਪਈ, ਜਿੱਥੇ ਹੋਰ ਕੰਮ ਹੋਣ ਵਾਲੇ ਲੋੜ ਹੈ ਉਹ ਵੀ ਹੋ ਰਹੇ ਨੇ। ਬਸ ਤੁਸੀਂ ਇਲੈਕਸ਼ਨ ਦੀ ਵੇਟ ਹੋ ਰਹੀ ਹੈ, ਕਾਰਪੋਰੇਸ਼ਨ ਬਣਨ ਦਿਓ, ਬਾਕੀ ਕੰਮ ਵੀ ਹੋ ਜਾਣਗੇ।
ਰਮਨ ਜੀ, ਤੁਸੀਂ ਆਪ ਹੀ ਇੱਕ ਬੜਾ ਵੱਡਾ ਸਕੈਂਡਲ ਕੱਢਿਆ ਸੀ, ਜਿਸ ਵਿੱਚ ਕਿਹਾ ਸੀ ਪੰਜਾਹ ਲੱਖ ਰੁਪਏ ਇੱਕ ਪਾਰਕ ਵਾਸਤੇ ਆਇਆ ਸੀ, ਰੁਪਈਆ ਨਹੀਂ ਸੀ ਉੱਥੇ ਲੱਗਾ। ਤੁਹਾਨੂੰ ਲੱਗਦਾ, ਤੁਸੀਂ ਤੇ ਆਪ ਹੀ ਕਹਿ ਰਹੇ ਸੀ ਕਿ ਇੱਥੇ ਕੰਮ ਨਹੀਂ ਹੋਇਆ, ਤੇ ਹੁਣ ਤੁਸੀਂ ਕਹਿ ਰਹੇ ਸਾਰੇ ਕੰਮ ਹੋਏ ਨੇ।
ਸਰ, ਉਸ ਤੋਂ ਬਾਅਦ ਚੈੱਕ ਕਰੋ, ਕੰਮ ਕਰਾਏ ਗਏ ਨੇ। ਜਿਹੜਾ ਉਹਦਾ ਦੋਸ਼ੀ ਸੀਗਾ, ਉਹ ਇਸ ਵਕਤ ਉਹਦਾ ਕਹਿੰਦੇ ਭੱਜ ਰਿਹਾ ਅੱਗੇ ਲੱਗ ਕੇ। ਤੇ ਕਾਰਪੋਰੇਸ਼ਨ ਬਣਨ ਦਿਓ, ਉਹਦੀ ਇਨਕੁਆਇਰੀ ਉਹਦਾ ਕਿ ਬੜੀ ਛੇਤੀ ਹੋ ਰਹੀ ਹੈ, ਸਭ ਕੁਝ ਹੋ ਜਾਏਗਾ।
ਕੌਣ ਸੀਗੇ? ਤੁਹਾਡੀ ਪਾਰਟੀ ਦੇ ਹੀ ਬੰਦੇ ਸੀ ਨਾ, ਪਾਰਟੀ ਸ਼ਾਮਿਲ ਵੀ ਤੁਸੀਂ ਕੀਤਾ। ਉਦੋਂ ਤੇ ਪਰਿਵਾਰ ਵੱਡਾ ਕਰਨ ਦੀ ਗੱਲ ਕਰਦੇ ਸੀਗੇ ਕਿ ਪਰਿਵਾਰ ਵੱਡਾ ਹੋ ਰਿਹਾ ਵਾ, ਕਦੀ ਇਹਨੂੰ ਲੈ ਆਓ, ਕਦੀ ਉਹਨੂੰ ਲੈ ਆਓ। ਉਦੋਂ ਨਹੀਂ ਪਾਰਟੀ ਨੂੰ ਲੱਗਦਾ ਸੀ ਕਿ ਪਤਾ ਸੀਗਾ ਕਿ ਇਹ ਬੰਦੇ ਕਰਪਟ ਹੈਗੇ ਨੇ ਤੇ ਇਹਨਾਂ ਨੂੰ ਨਾ ਹੀ ਲਿੱਤਾ ਜਾਵੇ ਉਸ ਜਗ੍ਹਾ ਤੇ?
ਸਰ, ਤੁਸੀਂ ਦੇਖਿਆ ਹੀ ਹੋਏਗਾ, ਕਰਪਟ ਬੰਦਾ ਕਿੰਨੀ ਕੁ ਦੇਰ ਸਾਡੀ ਪਾਰਟੀ 'ਚ ਰਹਿ ਸਕਦਾ? ਜਿੰਨੀ ਸਪੀਡ ਨਾਲ ਸਾਡੀ ਪਾਰਟੀ 'ਚ ਆਏ, ਉਨੀ ਸਪੀਡ ਨਾਲ ਪਾਰਟੀ ਛੱਡ ਕੇ ਜਾਣਾ ਪਿਆ ਉਹਨਾਂ ਨੂੰ।
ਉਹ ਤੇ ਆਲਰੇਡੀ ਕਹਿੰਦੇ ਕਹਿੰਦੇ ਆਮ ਆਦਮੀ ਪਾਰਟੀ ਦਾ ਹੁਣ ਵਜੂਦ ਹੀ ਨਹੀਂ, ਸਭ ਤੋਂ ਵੱਡੀ ਗਲਤੀ ਸੀ ਮੇਰੀ, ਮੈਂ ਆਮ ਆਦਮੀ ਪਾਰਟੀ 'ਚ ਗਿਆ ਸੀਗਾ।
ਸਰ, ਜਿਹੜੀ ਗਲਤੀ ਸੀਗੀ ਉਹਦੀ ਸਜ਼ਾ ਉਹਨਾਂ ਮਿਲੇਗੀ। ਗਲਤੀ ਇਹ ਸੀ ਉਹਦੀ ਕਿ ਉਹਨੇ ਜੋ ਕਰਪਟ ਕਰਪਸ਼ਨ ਕੀਤੀ ਹੈ ਜਾਂ ਜੋ ਗਲਤ ਕੰਮ ਕੀਤੇ ਹੈ, ਤੁਹਾਡੇ ਸਾਹਮਣੇ ਹੈਗੇ ਆ ਜੋ ਉਹਨੇ।
ਨਹੀਂ, ਉਹ ਕਹਿੰਦੇ ਸਭ ਨਾਲੋਂ ਵੱਡੀ ਗਲਤੀ ਮੇਰੀ ਇਹ ਮੈਂ ਆਮ ਆਦਮੀ ਪਾਰਟੀ 'ਚ ਗਿਆ, ਗਲਤੀ ਉਹ ਦੂਜੀ ਨਹੀਂ ਕੋਈ ਮੰਨਦੇ ਪਏ ਆਪਣੀ।
ਹਾਂ ਬਿਲਕੁਲ, ਉਹਦੀ ਸਭ ਤੋਂ ਵੱਡੀ ਗਲਤੀ ਇਹੀ ਹੈ ਕਿ ਉਹ ਆਮ ਆਦਮੀ ਪਾਰਟੀ ਵਿੱਚ ਆਇਆ। ਆਮ ਆਦਮੀ ਪਾਰਟੀ ਨੇ ਉਹਦੀਆਂ ਜਿਹੜੀਆਂ ਸਕੈਂਡਲ ਸੀ, ਜਿੰਨੀਆਂ ਗਲਤੀਆਂ ਸੀ, ਉਹਨੂੰ ਐਕਸੈਪਟ ਨਹੀਂ ਕੀਤਾ।
ਢਾਈ ਸਾਲਾਂ ਦੇ ਵਿੱਚ ਤੁਸੀਂ ਲੱਗਦੇ ਹੋ ਕਿ ਤੁਹਾਡੇ ਇਲਾਕੇ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ, ਕਿਉਂਕਿ ਧਾਰੀਵਾਲ ਸਾਹਿਬ ਤੇ ਖੁਦ ਕਹਿ ਰਹੇ ਨੇ ਕਿ ਗਾਰਬੇਜ ਚੁੱਕਿਆ ਨਹੀਂ ਜਾ ਰਿਹਾ, ਸਾਨੂੰ ਖੁਦ ਸੜਕਾਂ ਤੇ ਉਤਰਨਾ ਪਊਗਾ ਤੇ ਸਭ ਕੁਝ ਸਾਫ਼ ਸੁਥਰਾ ਕਰਾਉਣਾ ਪਊ। ਅਮਨ ਅਰੋੜਾ ਆਏ, ਉਦੋਂ ਲਾਈਟਾਂ ਚਾਲੂ ਹੋਈਆਂ। ਤੁਹਾਨੂੰ ਲੱਗਦਾ ਦਰਬਾਰ ਸਾਹਿਬ ਦੀ ਕਿ ਤੁਸੀਂ ਕਹਿੰਦੇ ਸਾਰਾ ਕੰਮ ਹੋਇਆ ਪੰਜਾਬ ਅੰਮ੍ਰਿਤਸਰ ਦੇ ਵਿੱਚ? ਰਮਨ ਜੀ, ਨਜ਼ਰ ਨਹੀਂ ਆਇਆ, ਸਾਨੂੰ ਨਜ਼ਰ ਨਹੀਂ ਆਇਆ, ਤੁਹਾਨੂੰ ਪਤਾ ਨਹੀਂ ਕਿਹੜੀ ਨਜ਼ਰ ਨਜ਼ਰ ਆ ਰਿਹਾ ਸੀ।
ਸਰ, ਤੁਸੀਂ ਇਹ ਦੇਖੋ ਕਿ ਜਿਸ ਜਿਸ ਜਗ੍ਹਾ ਤੇ ਕੋਈ ਕਮੀ ਨਜ਼ਰ ਆਈ ਹੈ, ਉਹ ਸਾਡੇ ਚਾਹੇ ਮੰਤਰੀ ਸਾਹਿਬਾਨ ਨਾਲ ਹੋਈ ਹੈ, ਚਾਹੇ ਕ- ਦੂਜੇ ਮੰਤਰੀ ਸਾਹਿਬਾਨ ਨਾਲ ਹੋਈ ਹੈ, ਉਸੇ ਟਾਈਮ ਉਸੇ ਐਕਸ਼ਨ ਲਿੱਤਾ ਗਿਆ, ਉਹ ਠੀਕ ਕਰਾਈ ਗਈ ਹੈ। ਔਰ ਤੁਸੀਂ ਇਹ ਦੇਖ ਰਹੇ ਹੋ ਨਾਕਾਮੀਆਂ ਕਿਹਦੀ ਹੈਗੀਆਂ। ਅੱਜ ਵੀ ਉਹਦਾ ਅਗਲੇ ਦਿਨ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਜਾਂ ਸੁਣਨਾ ਪੈਂਦਾ ਤੁਹਾਡੇ ਕੋਲੋਂ ਕਿ ਅੱਜ ਵੀ ਅਸੀਂ ਲਾਈਟਾਂ ਔਰ ਨਾਲੀ ਔਰ ਸਫਾਈ ਦੇ ਵਿੱਚ ਹੀ ਉਲਝੇ ਹੋਏ ਹਾਂ, ਜਦ ਕਿ ਸਾਡੀ ਜਿਹੜੀ ਤਰੱਕੀ ਸੀ ਹੋਰ ਲੈਵਲ ਤੇ ਹੋਣੀ ਚਾਹੀਦੀ ਸੀ। ਸੱਤਰ ਸਾਲ ਪੁਰਾਣੀਆਂ ਪਾਰਟੀਆਂ ਤੁਸੀਂ ਦੇਖਿਆ, ਰਵਾਇਤੀ ਪਾਰਟੀਆਂ ਗੰਦ ਪਾ ਕੇ ਰੱਖਿਆ ਹੋਇਆ, ਚਾਹੇ ਬੀਜੇਪੀ ਆ ਗਈ, ਚਾਹੇ ਕਾਂਗਰਸ ਆ ਗਈ, ਚਾਹੇ ਕੋਈ ਆ ਗਈ ਹੈ, ਇਹਨਾਂ ਨੇ ਗੰਦ ਇੰਨਾ ਕੁ ਪਾ ਦਿੱਤਾ ਹੋਇਆ, ਕੂੜਾ ਸਾਫ਼ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਲੱਗੇਗਾ, ਥੋੜ੍ਹਾ ਟਾਈਮ ਦਿਓ ਸਾਨੂੰ।
ਇਸੇ ਕਰਕੇ ਤੇ ਤੁਹਾਨੂੰ ਚੁਣਿਆ ਸੀਗਾ ਗੰਦ ਸਾਫ਼ ਕਰਨ ਵਾਸਤੇ ਜੀ। ਤੁਸੀਂ ਤੇ ਝਾੜੂ ਹੱਥ 'ਚ ਫੜਿਆ ਸੀ, ਤੁਸੀਂ ਆਪ ਕਹਿੰਦੇ ਗੰਦ ਖਤਮ ਕਰਾਂਗੇ, ਲੇਕਿਨ ਢਾਈ ਸਾਲ ਲੱਗੇ ਗੰਦ ਨਹੀਂ ਖਤਮ ਹੋ ਪਾ ਰਿਹਾ। ਕਿਉਂ ਨਹੀਂ ਹੋ ਪਾ ਰਿਹਾ, ਮੈਂ ਤੇ ਇਹ ਪੁੱਛ ਰਿਹਾ ਤੁਹਾਨੂੰ।
ਸਰ, ਅਸੀਂ ਗੰਦ ਸਾਫ਼ ਕਰਤਾ, ਬਸ ਹੁਣ ਥੋੜ੍ਹਾ ਜਿਹਾ ਪੋਚਾ ਲਗਾਉਣ ਵਾਲਾ ਹੈਗਾ। ਕਾਰਪੋਰੇਸ਼ਨ ਇਲੈਕਸ਼ਨ ਹੋ ਲੈਣ ਦਿਓ, ਉਹ ਵੀ ਪੋਚਾ ਲਗਾ ਦਾਂਗੇ, ਸਭ ਸਾਫ਼ ਹੋ ਜਾਏਗਾ।
ਦੋ ਸਾਲ ਦੋ ਸਾਲ ਤੇ ਹੋ ਗਏ ਜੀ, ਅੰਮ੍ਰਿਤਸਰ ਵਹਿ ਨਗਰ ਨਿਗਮ ਤੋਂ ਬਗੈਰ ਤੁਰਿਆ ਫਿਰਦਾ ਵਾ। ਫਿਰ ਤੁਸੀਂ ਐਸਸੀ ਕੋ ਚਲੇ ਗਏ ਕਿ ਨਹੀਂ ਰੁਕ ਜਾਓ ਜੀ, ਸਾਨੂੰ ਦੁਬਾਰਾ ਸੁਪਰੀਮ ਕੋਰਟ 'ਚ ਰੁਖ ਕਰਤਾ, ਨਹੀਂ ਸਾਨੂੰ ਨਵੀਂ ਵਾਰਡਬੰਦੀ ਕਰ ਲੈਣ ਦਿਓ। ਤੁਹਾਨੂੰ ਲੱਗਦਾ ਨਹੀਂ ਕਿ ਤੁਸੀਂ ਹਾਰ ਮੰਨੀ ਹੋਈ ਤਾਂ ਕਰਕੇ ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਪੋਸਟਪੋਨ ਕਰੀ ਜਾ ਰਹੇ ਨਾਲ ਨਾਲ?
ਸਰ, ਤੁਹਾਨੂੰ ਇਹ ਕਿਹਨੇ ਗਲਤਫਹਿਮੀ ਕਹਿਤੀ? ਇਹ ਜਿਹੜੇ ਵਾਰਡਬੰਦੀਆਂ ਦੇ ਉੱਪਰ ਆਬਜੈਕਸ਼ਨ ਜਿਹੜੇ ਕੀਤੇ ਸੀ, ਇਹ ਤੁਹਾਡੀ ਓਪੋਜੀਸ਼ਨ ਪਾਰਟੀ ਨੇ ਕੀਤੇ ਸੀ। ਉਹ ਕੱਲ੍ਹ ਹੀ ਤਾਂ ਕੱਲ੍ਹ ਹੀ ਤੁਸੀਂ ਦੇਖੋ, ਇੱਕ ਹੋਰ ਨਵਾਂ ਸ਼ਹਿਜ਼ਾਦਾ ਉੱਠਿਆ, ਉਹ ਜਾ ਕੇ ਰਿਟ ਪਾ ਕੇ ਆ ਗਿਆ, ਜਦ ਕਿ ਉਹਨੂੰ ਇਹ ਨਹੀਂ ਪਤਾ ਕਿ ਸਭ ਕੁਝ ਹੋ ਗਿਆ, ਸੁਪਰੀਮ ਕੋਰਟ ਦੇ ਆਰਡਰ ਆ ਗਏ ਨੇ। ਉਹ ਸ਼ਹਿਜ਼ਾਦੇ ਅੱਜ ਵੀ ਰਿਟਾਂ ਪਾ ਜਾਂਦੇ ਨੇ। ਉਹ ਇਹਨਾਂ ਗੰਦੀ ਭੇੜੀਆ ਕਿ ਪੇੜ ਪੇੜਾ ਕਰਕੇ ਜਿੰਨਾ ਰਿਟਾਂ ਪਾਈਆਂ ਸੀ, ਉਹਦੇ ਕਰਕੇ ਇਲੈਕਸ਼ਨ ਲੇਟ ਹੋਏ ਨੇ।
ਤੁਹਾਡੇ ਇਲਾਕੇ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਪੜ੍ਹੇ ਲਿਖੇ ਨੇ, ਬੜੇ ਲੋਕ ਸੂਝਵਾਨ ਨੇ, ਲੱਗਦਾ ਹੈ ਤੁਹਾਨੂੰ ਕਿ ਇੱਕ ਚੰਗੇ ਕੈਂਡੀਡੇਟ ਨੂੰ ਚੁਣ ਸਕਦੇ ਨੇ ਕਿਸੇ ਜਗ੍ਹਾ ਤੱਕ?
ਸਰ, ਮੈਨੂੰ ਨਹੀਂ ਲੱਗਦਾ, ਇਹ ਸਾਰੀ ਦੁਨੀਆ ਨੂੰ ਪਤਾ ਹੈ, ਇੱਕ ਰਾਣੀ ਕਾ ਬਾਗ, ਗਵਾਲ ਮੰਡੀ ਔਰ ਕੈਂਟ ਦਾ ਏਰੀਆ ਔਰ ਜਿਹੜਾ ਵੀ ਸਾਫ਼ ਏਰੀਆ ਹੈ, ਉਹ ਕਿਸੇ ਵੀ ਗੰਦੇ ਅੰਸ਼ ਨੂੰ ਅੱਗੇ ਨਹੀਂ ਲੈ ਕੇ ਆਣਗੇ। ਜਿਹੜੀ ਪੁਰਾਣੀ ਗਲਤੀ ਹੈ, ਉਸ ਗਲਤੀ ਨੂੰ ਨਹੀਂ ਦੁਹਰਾਉਣਗੇ।
ਲੇਕਿਨ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੇ ਹੁਣ ਤੱਕ ਤੁਹਾਨੂੰ ਲੱਗਦਾ ਕਿ ਕੰਮ ਹੋ ਪਾਇਆ ਤੁਹਾਡੇ ਦੋ ਸਾਲ ਦੇ ਟੈਨਿਓਰ ਨੂੰ ਛੱਡ ਕੇ?
ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਕਦੋਂ ਤੱਕ ਕਹਿ ਰਹੇ ਜੇ?
ਹੁਣ ਤੱਕ ਜਿਹੜੀ ਹਜੇ ਤੱਕ ਇਲੈਕਸ਼ਨ ਹੋਈ, ਤੁਹਾਨੂੰ ਲੱਗਦਾ ਕੋਈ ਕੰਮ ਹੋ ਪਾਇਆ?
ਸਰ, ਤੁਸੀਂ ਮੇਰੇ ਨਾਲ ਦੋ ਹਜ਼ਾਰ ਬਾਈ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੀ ਗੱਲ ਕਰੋ।
ਦੋ ਸਾਲਾਂ ਨੂੰ ਛੱਡ ਕੇ ਹੀ ਮੈਂ ਗੱਲ ਕਹਿ ਰਿਹਾ ਤੁਹਾਨੂੰ।
ਦੋ ਸਾਲਾਂ ਤੋਂ ਪਹਿਲਾਂ ਤੁਸੀਂ ਦੇਖੋ ਕਿ ਕੋਈ ਕੰਮ ਨਹੀਂ। ਜੇ ਕੰਮ ਹੋਏ ਹੁੰਦੇ ਤੇ ਅੱਜ ਤੁਸੀਂ ਕਿਉਂ ਕਹਿੰਦੇ ਕਿ ਲਾਈਟਾਂ ਨਹੀਂ ਚੱਲ ਰਹੀਆਂ? ਤੁਸੀਂ ਕਿਵੇਂ ਕਹਿੰਦੇ ਕਿ ਅੱਜ ਸਫਾਈ ਨਹੀਂ ਹੋ ਰਹੀ? ਸਰ, ਉਹ ਪੁਰਾਣੇ ਠੇਕੇ ਦਿੱਤੇ ਹੋਏ, ਪੁਰਾਣੇ ਸਫਾਈ ਵਾਲੇ, ਪੁਰਾਣੇ ਹੀ ਤੁਹਾਡੇ ਟੈਂਪੂ ਆਟੋ ਜਿਹੜੇ ਅੱਜ ਕੰਡਮ ਹੋ ਰਹੇ ਨੇ, ਉਸ ਨੂੰ ਨਵੇਂ ਲਿਆਉਣ ਦੀ ਲੋੜ ਹੈ। ਸਾਡੀ ਛੇਤੀ ਕਾਰਪੋਰੇਸ਼ਨ ਬਣ ਰਹੀ ਹੈ, ਅਸੀਂ ਨਵੇਂ ਲੈ ਕੇ ਆਵਾਂਗੇ।
ਟਾਂਗਰੀ ਸਾਹਿਬ ਕਹਿੰਦੇ ਨੇ, ਕਹਿੰਦੇ ਕਿ ਅਸੀਂ ਜਿਹੜਾ ਲੋਕਾਂ ਦੇ ਦਿਲਾਂ ਦੇ ਵਿੱਚ ਰਾਜ ਕਰਦੇ, ਸਾਰਾ ਸਾਡਾ ਪਰਿਵਾਰ ਹੈ। ਪਰਿਵਾਰ ਦੇ ਨਾਲ ਸਾਨੂੰ ਉਹਨਾਂ ਨੇ ਆਪ ਕਿਹਾ ਕਿ ਜੇ ਨਹੀਂ ਕੋਈ ਪਾਰਟੀ ਟਿਕਟ ਦਿੰਦੀ ਤੇ ਅਸੀਂ ਇੰਡੀਪੈਂਡੈਂਟ ਲੜਾਂਗੇ। ਕਹਿੰਦੇ ਪਰਿਵਾਰ ਸਾਡਾ ਸਾਡੇ ਨਾਲ ਹੈ, ਸਾਰਾ ਇਲਾਕਾ ਸਾਡਾ ਪਰਿਵਾਰ ਹੈ, ਤੇ ਕਹਿੰਦੇ ਤੁਸੀਂ ਕਿੱਦਾਂ ਹਰਾ ਦੋਗੇ ਉਹਨਾਂ ਨੂੰ?
ਸਰ, ਪਰਿਵਾਰ ਦੀ ਜਿਹੜੀ ਗੱਲਬਾਤ ਹੈ ਨਾ, ਪਰਿਵਾਰ ਉਹ ਕੀ ਕਹਿੰਦੇ, ਮੇਰੀ ਸਾਰੀ ਪਾਰਟੀ ਮੇਰੇ ਪਰਿਵਾਰ ਹੈ। ਵੈਸੇ ਤਾਂ ਮੈਂ ਉਹਨਾਂ ਨੂੰ ਕੰਪੇਅਰ ਨਹੀਂ ਕਰਨਾ ਚਾਹੁੰਦਾ, ਤੁਸੀਂ ਨਾਮ ਲਿਆ ਤਾਂ ਮੈਨੂੰ ਕਰਨਾ ਪੈ ਰਿਹਾ। ਉਹਨਾਂ ਦਾ ਕਹਿਣ ਦਾ ਮਤਲਬ ਤੁਸੀਂ ਨਹੀਂ ਸਮਝੇ। ਉਹਨਾਂ ਦਾ ਕਹਿਣ ਦੇ ਵਿੱਚ ਬਹੁਤ ਵੱਡਾ ਲੌਜੀਕ ਹੈ, ਜਿਸ ਨੂੰ ਸਮਝਣ ਦੀ ਲੋੜ ਹੈ, ਤੁਸੀਂ ਸਮਝੋ। ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਕਿ ਇਹ ਪਰਿਵਾਰ ਚਾਹੇ ਕਿਸੇ ਪਾਰਟੀ ਨਾਲ ਲਿੰਕ ਹੋਵੇ, ਚਾਹੇ ਮੇਰੇ ਸਖੇ ਹੋਣ, ਚਾਹੇ ਮੇਰੇ ਦੂਜੇ ਪਾਰਟੀ ਦੇ ਹੋਣ, ਚਾਹੇ ਪਾਰਟੀ ਦੇ ਹੋਣ ਜਾਂ ਨਾ ਹੋਣ, ਚਾਹੇ ਰਿਸ਼ਤੇਦਾਰੀਆਂ ਹੋਣ, ਮੈਂ ਕਿਸੇ ਨੂੰ ਬਖਸ਼ਣਾ ਨਹੀਂ। ਸਭ ਕੋਲੋਂ ਕਰਪਸ਼ਨ ਲੈਣੀ ਹੀ ਲੈਣੀ ਹੈ। ਲੈਂਟਰ ਪਾਣਾ, ਕੁਛ ਕਰਨਾ, ਉਹਦੇ ਮੈਂ ਚਾਰਜਿਸ ਲੈਣੇ ਹੀ ਲੈਣੇ ਹੈ। ਉਹ ਜੈਨੂਅਨ ਕੰਮ ਕਰਦਾ, ਮੈਂ ਉਹਦੇ ਵਿੱਚ ਵੀ ਜਾ ਕੇ ਪੰਗੇ ਪਾਣੇ ਹੈ। ਜੇ ਮੇਰੀ ਗੱਲ ਝੂਠੀ ਹੋਵੇ ਤੇ ਉਹ ਮੇਰੇ ਉੱਪਰ ਮਾਨਹਾਨੀ ਦਾ ਕੇਸ ਕਰ ਸਕਦੇ ਨੇ।
ਲੇਕਿਨ ਜੇ ਤੁਸੀਂ ਕਹਿੰਦੇ ਪਏ ਕਿ ਮਾਣਹਾਨੀ ਦਾ ਕੇਸ ਕਰ ਸਕਦੇ ਨੇ, ਲੇਕਿਨ ਤੁਹਾਨੂੰ ਲੱਗਦਾ ਕਿ ਇੱਕ ਬੰਨੇ ਆਮ ਆਦਮੀ ਪਾਰਟੀ ਦਾ ਦੋ ਡੇਢ ਸਾਲ ਉਹ ਹਿੱਸਾ ਰਹੇ ਨੇ, ਤਾਂ ਹੁਣ ਵੀ ਨਵੀਂ ਨੋਟੀਫਿਕੇਸ਼ਨ 'ਚ ਜਾਰੀ ਹੋਇਆ, ਨਾਲ ਅੱਜ ਮੀਟਿੰਗ ਜਿਹੜੀ ਹੋਈ ਹੈ ਜਲੰਧਰ 'ਚ, ਹੁਣ ਸਾਫ਼ ਤੌਰ ਤੇ ਕਹਿ ਕਿ ਕੋਈ ਵੀ ਵਿਅਕਤੀ ਜੇਕਰ ਉਹਦਾ ਵਕਾਲਤ ਕਰਦਾ ਜਾਂ ਉਹਦੀ ਉਹਨੂੰ ਪ੍ਰੋਬਲਮ ਕ੍ਰੀਏਟ ਕਰਦਾ ਇਲੈਕਸ਼ਨ ਜਿੱਤਣ 'ਚ, ਉਹਦੇ ਖਿਲਾਫ ਕਾਰਵਾਈ ਹੋਊਗੀ। ਤੁਸੀਂ ਚਾਹੁੰਦੇ ਹੋ ਕਿ ਪਾਰਟੀ ਉਹਨਾਂ ਦੇ ਖਿਲਾਫ ਕਾਰਵਾਈ ਕਰੇ? ਬੇਸ਼ੱਕ ਪਾਰਟੀ ਉਹਨੂੰ ਉਹ ਛੱਡ ਚੁੱਕੇ ਨੇ।
ਸਰ, ਪਾਰਟੀ ਦੇ ਖਿਲਾਫ ਕੀ, ਸਰਕਾਰ ਆਪਣੇ ਆਪ ਉਹਦੇ ਖਿਲਾਫ ਕਾਰਵਾਈ ਕਰੇਗੀ ਸਰ। ਜਿਹੜਾ ਗਲਤ ਕੰਮ ਕਰੇਗਾ, ਉਹਦੇ ਖਿਲਾਫ ਤੇ ਪਾਰਟੀ ਕੰਮ ਕਰੇਗੀ। ਤੁਸੀਂ ਦੇਖਿਆ ਕਿ ਸਾਡੀ ਪਾਰਟੀ ਐਸੀ ਪਾਰਟੀ ਹੈ, ਉਹ ਨਾ ਕਿਸੇ ਨੇਤਾ ਔਰ ਨਾ ਕਿਸੇ ਸੰਤਰੀ ਨੂੰ ਛੱਡਦੀ ਹੈ। ਕਰਪਟ ਬੰਦੇ ਨੂੰ ਉਹ ਪਕੜ ਲੈਂਦੀ ਹੈ, ਚਾਹੇ ਅੱਜ ਪਕੜੇ, ਚਾਹੇ ਸਾਲ ਬਾਅਦ ਪਕੜੇ।
ਅਮਨ ਅਰੋੜਾ ਦੀ ਪ੍ਰਧਾਨਗੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਹੈ ਕਿ ਕੁਛ ਨਾ ਕੁਛ ਫਰਕ ਨਜ਼ਰ ਆਏਗਾ?
ਸਰ, ਤੁਸੀਂ ਦੇਖਿਆ ਹੋਏਗਾ ਤਿੰਨ ਦਿਨ ਦੇ ਵਿੱਚ ਹੀ ਫਰਕ ਪੈ ਗਿਆ। ਤੁਸੀਂ ਆਪ ਖੁਦ ਕਿਹਾ ਕਿ ਅਮਨ ਅਰੋੜਾ ਜੀ ਆਏ ਤੇ ਲਾਈਟਾਂ ਜਿਹੜੀ ਹੈ, ਜਿਹੜੀ ਇਹ ਦੋ ਚਾਰ ਲਾਈਟਾਂ ਬੰਦ ਸੀ, ਉਹ ਵੀ ਜਗ ਪਈਆਂ। ਹੋਰ ਦੱਸੋ ਤੁਸੀਂ ਕੀ ਚਾਹੁੰਦੇ ਜੀ?
ਨਹੀਂ, ਲੱਗਦਾ ਹੈ ਕਿ ਹੋਰ ਫਰਕ ਵੀ ਪਏਗਾ?
ਸਰ, ਮੈਨੂੰ ਲੱਗ
ਕਈ ਕਈ ਤੁਹਾਡੇ ਨਾਲ ਸਾਥੀ ਸੀਗੇ, ਅਸੀਂ ਇੱਥੇ ਨਜ਼ਰ ਵੇਖਦੇ ਸੀਗੇ ਜੋ ਤੁਸੀਂ ਪੁਰਾਣੇ ਆਪਣੇ ਦਫ਼ਤਰ ਬੈਠਦੇ ਸੀਗੇ, ਬਹੁਤ ਸਾਰੇ ਇਸ ਤਰ੍ਹਾਂ ਦੇ ਸਾਥੀ ਸੀਗੇ ਜਿਹੜੇ ਤੁਹਾਡੇ ਨਾਲ ਮਿਲਦੇ ਵਰਤਦੇ ਸੀ, ਹੁਣ ਨਜ਼ਰ ਹੀ ਨਹੀਂ ਆਉਂਦੇ ਉਸ ਪਾਰਟੀ ਤੋਂ, ਕਹਿੰਦੇ ਸਾਡੀ ਸੁਣਵਾਈ ਨਹੀਂ ਹੈਗੀ, ਛੱਡ ਤੇ ਪਾਰਟੀ ਦਾ ਦਫ਼ਤਰ ਛੱਡਤਾ।
ਸਰ, ਕੋਈ ਐਸੇ ਨਹੀਂ ਹੈਗੇ, ਕੋਈ ਨਾਰਾਜ਼ਗੀ ਚੱਲਦੀ ਹੈ ਪਰਿਵਾਰ ਦੇ ਵਿੱਚ, ਕੋਈ ਨਾਰਾਜ਼ ਹੁੰਦਾ, ਕੋਈ ਆ ਰਿਹਾ, ਕੋਈ ਜਾ ਰਿਹਾ, ਪਰ ਐਸਾ ਕੋਈ ਵੀ ਸ਼ਖਸ ਨਹੀਂ ਹੈਗਾ। ਤੁਸੀਂ ਇਲੈਕਸ਼ਨ ਆਉਣ ਦਿਓ, ਜਦੋਂ ਵੀ ਇਲੈਕਸ਼ਨ ਹੁੰਦੇ, ਕਿਤੇ ਵੀ ਇਲੈਕਸ਼ਨ ਹੋਣ, ਚਾਹੇ ਅੰਮ੍ਰਿਤਸਰ 'ਚ ਹੋਣ, ਚਾਹੇ ਜਲੰਧਰ ਬਾਈ ਇਲੈਕਸ਼ਨ ਹੋਣ, ਚਾਹੇ ਹੁਣ ਜਿਹੜੇ ਚਾਰ ਇਲੈਕਸ਼ਨ ਹੋਏ ਨੇ, ਉਹ ਉੱਥੇ ਹਰ ਹਰ ਸ਼ਖਸ ਜਿਹੜਾ ਪਾਰਟੀ ਦਾ ਵਰਕਰ ਹੈਗਾ, ਉੱਥੇ ਤਹਿ ਦਿਲੀ ਨਾਲ ਆਪਣੀ ਡਿਊਟੀ ਭੁਗਤਾਉਂਦਾ।
ਰਮਨ ਜੀ, ਜੇਕਰ ਹਰਾ ਪੈਨ ਤੁਹਾਡੇ ਹੱਥ 'ਚ ਆਉਂਦਾ ਆ ਨਗਰ ਨਿਗਮ ਦਾ, ਪਹਿਲੇ ਪ੍ਰਾਇੋਰਟੀ ਤੇ ਕਿਹੜੇ ਕਿਹੜੇ ਕੰਮ ਕਰੋਗੇ?
ਸਰ, ਮੇਰੇ ਇਲਾਕੇ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਨੇ, ਜਿਹੜੇ ਕਿ ਨਗਰ ਨਿਗਮ ਬਣਨ ਤੋਂ ਬਾਅਦ ਹੀ ਹੋਣ ਵਾਲੇ ਨੇ। ਉਹ ਮੈਂ ਬਹੁਤ ਛੇਤੀ ਕੰਮ ਕਰਾਂਗਾ।
ਫਿੰਗਰ ਟਿਪਸ ਤੇ ਰੱਖਿਆ ਕੁਝ, ਗ੍ਰੀਨ ਪੈਨ ਫੜ ਲਿਆ ਜਾਂ ਭਗਵੰਤ ਮਾਨ ਸਾਹਿਬ ਨੇ ਦਿੱਤਾ ਸੀਗਾ?
ਸਰ, ਮੇਰੇ ਕੰਮ ਕਾਫੀ ਹੋਣ ਵਾਲੇ ਨੇ, ਮੈਂ ਤੁਹਾਨੂੰ ਬੜੀ ਛੇਤੀ ਫਿਰ ਨੈਕਸਟ ਦੱਸਾਂਗਾ। ਮੈਂ ਸਭ ਕੁਝ ਮੇਰੇ ਫਿੰਗਰ ਟਿਪਸ ਤੇ ਹੈਗਾ।
ਕੁਝ ਫਿੰਗਰ ਟਿਪਸ ਤੇ ਨਹੀਂ ਹੈਗਾ ਕਿ ਆਹ
ਮੇਰੇ ਸਭ ਤੋਂ ਪਹਿਲਾਂ ਫਿੰਗਰ ਟਿਪਸ ਤੇ ਹੈਗਾ ਕਿ ਉੱਥੋਂ ਦੀ ਜਿਹੜੇ ਰੇਹੜੀ ਮਾਰਕੀਟ ਹੈਗੀ ਹੈ, ਜਿਹੜਾ ਰੇਹੜੀ ਦੀ ਪ੍ਰੋਬਲਮ ਹੈਗੀ ਹੈ, ਉਹਨੂੰ ਠੀਕ ਕਰਨਾ। ਰੇਹੜੀ ਮਾਰਕੀਟ ਵਾਸਤੇ ਇੱਕ ਵੱਖਰੀ ਜਗ੍ਹਾ ਲੱਭਾਂਗਾ ਔਰ ਉੱਥੇ ਥੋੜ੍ਹੀ ਤਾਰ ਦੀ, ਜਿੱਥੇ ਤਾਰਾਂ ਹੈਗੀਆਂ, ਉਹਦੀ ਪ੍ਰੋਬਲਮ ਹੈ। ਗੁਰਦੁਆਰਾ ਸਾਹਿਬ ਦੇ ਲਾਗੇ ਲਾਈਟਾਂ ਲੱਗਣ ਦੀ ਪ੍ਰੋਬਲਮ ਹੈਗੀ ਹੈ। ਇੱਕ ਲਾਈਨ ਦੇ ਵਿੱਚ ਤੇ ਲਾਈਟਾਂ ਲੱਗ ਕੇ ਉਹਦਾ ਬਿੱਲ ਤੁਹਾਡੇ ਅੱਗੇ ਰੱਖਾਂਗਾ ਕਿ ਕਿਸ ਤਰ੍ਹਾਂ ਕਰਪਸ਼ਨ ਕਰਪਟ ਕਰਪਸ਼ਨ ਹੋਈ ਉਸ ਬਿੱਲ ਦੇ ਵਿੱਚ। ਉਹ ਉਸੇ ਕਰਪਸ਼ਨ ਦੇ ਵਿੱਚੋਂ ਪੈਸੇ ਕੱਢ ਕੇ ਇਹਨਾਂ ਕੋਲੋਂ ਹੀ ਵਸੂਲ ਕਰਕੇ ਜਿੱਥੇ ਰਾਣੀ ਕੇ ਬਾਗ ਦੇ ਵਿੱਚ ਲਾਈਟਾਂ ਰਹਿ ਗਈਆਂ, ਉੱਥੇ ਲੱਗਣਗੀਆਂ। ਉਸੇ ਤਰਜ਼ ਦੇ ਨਾਲ ਗਵਾਲ ਮੰਡੀ ਦੇ ਵਿੱਚ ਵੀ ਲਾਈਟਾਂ ਲੱਗਣਗੀਆਂ। ਗਵਾਲ ਮੰਡੀ ਦੇ ਵਿੱਚ ਇੱਕ ਤੁਸੀਂ ਦੇਖਿਆ ਹੋਇਆ ਕਮਿਊਨਿਟੀ ਸੈਂਟਰ ਬਣ ਰਿਹਾ ਔਰ ਉਸ ਉਸ ਤਰਜ਼ ਦੇ ਵਿੱਚ ਦੋ ਚਾਰ ਹੋਰ ਬਣਨਗੇ। ਜਿੱਥੇ ਪਾਰਕਾਂ 'ਚ ਜਿਮ ਦੀ ਲੋੜ ਹੈ, ਬੱਚਿਆਂ ਦੀ ਗਰਾਊਂਡ ਦੀ ਲੋੜ ਹੈ, ਉੱਥੇ ਬੱਚਿਆਂ ਦੀ ਗਰਾਊਂਡ ਵੀ ਬਣੇਗੀ।
ਫਾਈਟ ਕੇ ਚ ਸਮਝਦੇ ਹੋ, ਜੇ ਤੁਹਾਨੂੰ ਉਮੀਦਵਾਰ ਬਣਾਇਆ ਜਾਂਦਾ, ਫਾਈਟ ਕੇ ਚ ਸਮਝਦੇ ਹੋ? ਮੀਨੂ ਸਹਿਗਲ ਨੂੰ ਸਮਝਦੇ ਹੋ ਫਾਈਟ ਦੇ ਵਿੱਚ, ਜਾਂ ਨਵਾਂ ਜਿਹੜਾ ਕ- ਕਾਂਗਰਸ ਦਾ ਉਹ ਉਮੀਦਵਾਰ ਆਏਗਾ ਉਹਨੂੰ, ਜਾਂ ਜਿਹੜਾ ਜਿਹਨੂੰ ਟਿਕਟ ਪਹਿਲਾਂ ਹੀ ਮਿਲ ਚੁੱਕੀ ਹੈ, ਜਿਨ੍ਹਾਂ ਨੂੰ ਆਪਾਂ ਜਾਂ ਤੁਸੀਂ ਨਾਂ ਲੈਣਾ ਵੀ ਨਹੀਂ ਪਸੰਦ ਕਰਦੇ, ਕੀ ਲੱਗਦਾ ਕਿ ਉਹਨਾਂ ਵਿੱਚ ਫਾਈਟ ਤੁਹਾਨੂੰ ਨਜ਼ਰ ਆਉਂਦੀ ਹੈ ਕਿਸੇ ਵਿੱਚ?
ਸਰ, ਤੁਸੀਂ ਫਾਈਟ ਤੇ ਪੂਰੀ ਦੇਖ ਲਈ ਹੈ। ਪੰਜਾਬ ਦੇ ਵਿੱਚ ਬਾਈ ਇਲੈਕਸ਼ਨ ਹੋਏ ਆ, ਤੁਸੀਂ ਦੇਖ ਲਿਆ ਸਾਡੀ ਫਾਈਟ ਕਿਸ ਦੇ ਨਾਲ ਨਹੀਂ। ਸਾਡੀ ਫਾਈਟ ਜਿਹੜੀ ਹੈ ਕੰਮਾਂ ਦੇ ਨਾਲ ਹੈ। ਅਸੀਂ ਜੋ ਕੰਮ ਕੀਤੇ ਹੈ, ਅਸੀਂ ਆਪਣੀ ਰਿਪੋਰਟ ਕਾਰਡ ਦਿਖਾਵਾਂਗੇ। ਸਾਡੀ ਫਾਈਟ ਕਿਸੇ ਨਾਲ ਨਹੀਂ ਹੈ। ਕਿਸੇ ਨੂੰ ਅਸੀਂ ਕੰਪੇਅਰ ਨਹੀਂ ਕਰਦੇ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਉਹਨੂੰ ਕੰਪੇਅਰ ਨਹੀਂ ਕਰਦੇ। ਚਾਹੇ ਆਜ਼ਾਦ ਹੋਵੇ, ਕਿਸੇ ਪਾਰਟੀ ਹੋਵੇ, ਚਾਹੇ ਕੋਈ ਪਾਰਟੀ ਛੱਡਣ ਵਾਲਾ ਹੋਵੇ, ਚਾਹੇ ਪਾਰਟੀ ਦੇ ਜਾਣ ਵਾਲਾ ਹੋਵੇ, ਸਾਨੂੰ ਕੋਈ ਨਹੀਂ ਹੈ। ਔਰ ਅੱਜ ਤੁਸੀਂ ਇੱਕ ਗੱਲ ਨੋਟ ਕਰੋ ਕਿ ਉਸ ਸ਼ਖਸ ਦੀ ਤੁਸੀਂ ਵਾਰ-ਵਾਰ ਰਿਪੀਟ ਕਰ ਰਹੇ ਹੋ ਜਿਹੜਾ ਤੀਹ ਪੈਂਤੀ ਸਾਲ ਤੋਂ ਲੱਗਾ ਹੋਇਆ ਹੈ। ਇੱਕ ਲੇਡੀ ਸੀਟ ਤੋਂ ਜੈਂਟ ਸੀਟ ਹੋ ਗਈ ਹੈ, ਤੇ ਜੇ ਹਿੰਮਤ ਹੈ ਤੇ ਖੁਦ ਆਪਣਾ ਨਾਮ ਭਰੇ ਅੱਗੇ ਤੇ ਆਪ ਆ ਕੇ ਲੜਾਈ ਮੈਦਾਨ ਦੇ ਵਿੱਚ ਆਵੇ। ਕਿਉਂ ਨਹੀਂ ਆਪਣਾ ਨਾਮ ਭਰ ਕੇ ਮੈਦਾਨ ਦੇ ਵਿੱਚ ਆ ਰਿਹਾ?
ਕੀ ਲੱਗਦਾ ਕਿ ਪਿੱਛੇ ਲੁ- ਪਿ- ਪਿੱਛੇ ਲੁੱਕ ਕੇ ਲੱਗਦਾ ਲੜਾਈ ਲੜ ਰਹੇ ਹੋ?
ਸਰ, ਮੈਂ ਨਹੀਂ ਕਹਿੰਦਾ, ਪੂਰੀ ਕਲੋਨੀ ਕਹਿੰਦੀ ਹੈ, ਪੂਰਾ ਏਰੀਆ ਕਹਿੰਦਾ ਹੈ। ਜੇ ਕੰਮ ਕੀਤੇ ਨੇ, ਜੇ ਕੰਮ ਕਰਕੇ ਦਿਖਾਏ ਨੇ, ਖੁਦ ਉਹਦਾ ਆਪਣੇ ਨਾਮ ਤੇ ਇਲੈਕਸ਼ਨ ਲੜੇ।
ਉਹ ਕਹਿੰਦੇ ਪਿਛਲੀ ਐਤਵਾਰ ਦੀ ਮੀਟਿੰਗ ਦੇ ਵਿੱਚ ਲੋਕਾਂ ਨੇ ਫਤਵਾ ਦੇਤਾ ਮੈਨੂੰ ਕਿ ਮੈਂ ਅਜੇ ਕੁਝ ਲੋਕਾਂ ਨੂੰ ਵੀ ਕਿਹਾ ਸੀ ਤੇ ਬਹੁਤ ਸਾਰੇ ਲੋਕ ਮੇਰੇ ਘਰੇ ਆ ਗਏ, ਉਹ ਤੇ ਪਹਿਲਾਂ ਜਿੱਤ ਦੀ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ ਮੈਨੂੰ।
ਸਰ, ਇਹ ਲੋਕਾਂ ਨੂੰ ਇਨਵੀਟੇਸ਼ਨ ਦਿੱਤਾ ਗਿਆ ਹੈ, ਘਰ ਘਰ ਜਾ ਕੇ ਰਿਕੁਐਸਟ ਕੀਤੀ ਗਈ ਹੈ, ਆਏ ਹੈ, ਫਤਵਾ ਹੋਇਆ ਦੇ ਕੇ ਗਏ ਹੈ ਕਿ ਜਿਹੜੇ ਤੂੰ ਕੰਮ ਕੀਤੇ ਹੈ, ਤੂੰ ਸੈਂਟੀਮੈਂਟਲ ਹੋ ਕੇ ਜਿੰਨਾ ਮਰਜ਼ੀ ਦਿਖਾ ਦੇ, ਲੇਕਿਨ ਤੈਨੂੰ ਵੋਟ ਨਹੀਂ ਪੈਣੀ ਤੇ ਨਹੀਂ ਪੈਣੀ। ਤੂੰ ਹੁਣ ਆਪਣੇ ਘਰ ਬੈਠ ਆਪਣੇ ਉਹਦਾ। ਉਹਨੇ ਇੱਕ ਵਰਡ ਫਿਰ ਤੁਹਾਨੂੰ ਦੱਸਿਆ ਕਿ ਮੈਨੂੰ ਵੀ ਕਿਸੇ ਨੇ ਕਿਹਾ ਸੀਗਾ, ਇਹੀ ਕਿਹਾ ਸੀਗਾ ਕਿ ਕੋਈ ਉਹ ਫਿਲਮ ਦਾ ਨਾਮ ਲਿੱਤਾ ਸੀਗਾ ਬਬਲੀ ਬ- ਕੁਝ ਇਸ ਤਰ੍ਹਾਂ, ਸ਼ਾਇਦ ਇਹੀ ਨਾ ਹੋਏਗਾ। ਕਹਿੰਦੇ ਜੀ ਇਹ ਦੋਨੇ ਜਣੇ ਐਕਟਿੰਗ ਕਰਦੇ, ਡਰਾਮਾ ਕਰਦੇ, ਤੇ ਅਸੀਂ ਬਿਨਾਂ ਪੈਸੇ ਖਰਚੇ ਅਸੀਂ ਡਰਾਮਾ ਦੇਖਣ ਜਾਈਦਾ, ਜੋ ਕਹਿੰਦੇ ਅਸੀਂ ਸੁਣ ਕੇ ਆ ਜੀਦਾ।
ਬਿਲਕੁਲ ਬਿਲਕੁਲ, ਡਰਾਮਾ ਜਿਹੜਾ ਹੈ ਉਹ ਵੇਖਣ ਵਾਸਤੇ ਜਾਇਆ ਜਾਂਦਾ ਹੈ, ਇਹ ਕਹਿਣਾ ਹੈ ਐਡਵੋਕੇਟ ਰਮਨ ਹੋਣਾ ਦਾ। ਲਗਾਤਾਰ ਹੀ ਹੁਣ ਕੰਟੈਸਟ ਜਿਹੜਾ ਹੈ ਜ਼ਰੂਰ ਵਧੀਆ ਹੁੰਦਾ ਹੋਇਆ ਨਜ਼ਰ ਜ਼ਰੂਰ ਆਏਗਾ, ਕਿਉਂਕਿ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਹੁਣ ਕੁਝ ਦਿਨ ਹੀ ਬਾਕੀ ਨੇ, ਲੇਕਿਨ ਕਿਤੇ ਨਾ ਕਿਤੇ ਹੁਣ ਆਮ ਆਦਮੀ ਪਾਰਟੀ ਵੱਲੋਂ ਅਤੇ ਦੂਸਰੀਆਂ ਪਾਰਟੀਆਂ ਵੱਲੋਂ ਹੁਣ ਆਪਣੇ ਆਪਣੇ ਉਮੀਦਵਾਰਾਂ ਦੇ ਜਿਹੜੇ ਨੇ ਉਹ ਪੱਤਰ ਜਿਹੜੇ ਨੇ ਉਹ ਲਿੱਤੇ ਜਾਣਗੇ ਤੇ ਉਸ ਤੋਂ ਬਾਅਦ ਫਾਈਨਲ ਹੋਣ ਤੋਂ ਬਾਅਦ ਉਹਨਾਂ ਨੂੰ ਚੋਣ ਮੈਦਾਨ 'ਚ ਜਿਹੜਾ ਹੈ ਉਹ ਖੜਾ ਕੀਤਾ ਜਾਵੇਗਾ। ਲੇਕਿਨ ਜਿਹੜਾ ਸਭ ਤੋਂ ਵੱਡਾ ਮੁੱਦਾ ਜਿਹੜਾ ਹੈ ਉਹ ਰਾਣੀ ਕੇ ਬਾਗ ਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ਹੀ ਜੋ ਰਮਨ ਹੁਣੇ ਨੇ ਉਹਨਾਂ ਵੱਲੋਂ ਬਹੁਤ ਸਾਰੇ ਵੱਡੇ ਐਲੀਗੇਸ਼ਨ ਵੀ ਲਗਾਏ ਗਏ ਸਨ ਕਿ ਇੱਕ ਪਾਰਕ 'ਚ ਪੰਜਾਹ ਲੱਖ ਰੁਪਏ ਦੀ ਲਾਗਤ ਨਾਲ ਬਹੁਤ ਵਿਕਾਸ ਕਰਨ ਦੀ ਕੋਸ਼ਿਸ਼ ਕੀਤੀ ਤੇ ਉੱਥੇ ਬਹੁਤ ਹਾਲਾਤ ਬੁਰੇ ਸਨ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਕਿ ਜਿੰਨੇ ਵੀ ਕਰਪਸ਼ਨ ਹੋਏ ਨੇ, ਕਰਪਸ਼ਨ ਦੇ ਪੈਸੇ ਕਢਾ ਕੇ ਦੁਬਾਰਾ ਤੋਂ ਉਸੇ ਹੀ ਵਾਰਡ ਦੇ ਵਿੱਚ ਲਗਾਏ ਜਾਣਗੇ, ਤਾਂ ਜੋ ਕਿ ਉਹ ਵਾਰਡ ਜਿਹੜੀ ਹੈ ਇੱਕ ਵਾਰ ਫਿਰ ਤੋਂ ਜਿਹੜੀ ਐਗਜ਼ਾਮਪਲ ਜਿਹੜੀ ਹੈ ਸੈੱਟ ਕਰਦੀ ਹੋਈ ਨਜ਼ਰ ਆਵੇ। ਕੈਮਰਾ ਪਰਸਨ ਵੰਸ਼ਰਾ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।